ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਮਾਝੇ ਦੀ ਗੱਲ ਕਰ ਲਈ, ਦੁਆਬੇ ਦੀ ਗੱਲ ਕਰ ਲਈ, ਜੋ ਹੜ੍ਹਾਂ ਦੇ ਹਾਲਾਤ ਸੀ ਉਹਨਾਂ ਨੇ ਜਿਹੜੇ ਭਿਆਨਕ ਮੰਜ਼ਰ ਸੀ, ਜਿਹੜਾ ਜਿਸ ਤਰ੍ਹਾਂ ਕੋਠੀਆਂ ਦੀ ਕੋਠੀਆਂ ਲਹਿ ਗਈਆਂ, ਖੇਤ ਸੀ ਜਿਹੜੇ ਫਸਲਾਂ ਤਬਾਹ ਹੋ ਗਈਆਂ ਲੱਖਾਂ ਏਕੜ। ਉਸੇ ਤਰ੍ਹਾਂ ਹੁਣ ਘੱਗਰ ਦਰਿਆ ਨੂੰ ਲੈ ਕੇ ਵੱਡੀ ਅਪਡੇਟ ਤੁਹਾਨੂੰ ਦੱਸਣ ਲੱਗੇ ਹਾਂ ਕਿ ਜਿਹੜੀ ਘੱਗਰ ਨੂੰ ਲੈ ਕੇ ਜਿਹੜਾ ਪਾਣੀ ਲਗਾਤਾਰ ਵੱਧ ਰਿਹਾ ਸੀ ਤੇ ਹੁਣ ਘਨੌਰ ਹਲਕੇ ਦੇ ਵਾਸਤੇ ਇਸ ਬਾਬਤ ਗੱਲਬਾਤ ਕਰਾਂਗੇ ਕਿ ਸਥਿਤੀ ਕੀ ਹੈ, ਕਿਉਂਕਿ ਤੇਜਿੰਦਰਪਾਲ ਸਿੰਘ ਸੰਧੂ ਸਾਡੇ ਨਾਲ ਮੌਜੂਦ ਨੇ। ਇਸ ਵਕਤ ਅਸੀਂ ਸਰਾਲਾ ਹੈੱਡ ਦੇ ਉੱਤੇ ਖੜੇ ਹਾਂ, ਉੱਤੇ ਅੱਜ ਬਾਰਿਸ਼ ਵੀ ਲਗਾਤਾਰ ਪੈ ਰਹੀ ਹੈ। ਤੁਸੀਂ ਪਿੱਛੇ ਦੇਖ ਰਹੇ ਹੋਵੋਗੇ ਕਿ ਬਾਰਿਸ਼ ਕਿਸ ਤਰ੍ਹਾਂ ਪੈ ਰਹੀ ਹੈ, ਤਾਂ ਕਰਕੇ ਤੁਹਾਨੂੰ ਅਸੀਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਨੇ ਘੱਗਰ ਦਰਿਆ ਦੇ ਨਜ਼ਦੀਕ ਜਾ ਕੇ ਸਾਰੀ ਗੱਲਬਾਤ ਕਰਨੀ ਸੀ, ਪਰ ਇਸ ਵਕਤ ਜਿਹੜੇ ਹਾਲਾਤ ਨੇ ਉਹ ਉਸ ਦੇ ਕਰਕੇ ਲੋਕ ਵੀ ਡਰੇ ਹੋਏ ਨੇ। ਤੇਜਿੰਦਰਪਾਲ ਸਿੰਘ ਸੰਧੂ ਪਰਿਵਾਰ ਦਾ ਘਨੌਰ ਹਲਕੇ ਦੇ ਵਿੱਚ ਵੱਡਾ ਯੋਗਦਾਨ ਹੈ, ਕਿਉਂਕਿ ਸੰਧੂ ਪਰਿਵਾਰ ਦਾ ਜੇਕਰ ਦੇਖਿਆ ਜਾਵੇ ਤਾਂ ਜੇਕਰ ਘਨੌਰ ਹਲਕਾ ਜਦੋਂ 1970 ਤੋਂ ਬਣਿਆ ਤਾਂ ਜੇਕਰ ਵਿਕਾਸ ਦੀ ਗੱਲ ਕਰੀਏ ਤਾਂ ਸਭ ਤੋਂ ਮੋਹਰੀ ਸੰਧੂ ਪਰਿਵਾਰ ਦਾ ਯੋਗਦਾਨ ਆਉਂਦਾ ਹੈ, ਜਿਸ ਦੇ ਭਾਵੇਂ ਨੌਕਰੀ ਦੀ ਗੱਲ ਕਰ ਲਈਏ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਜਦੋਂ ਤੁਸੀਂ ਲੋਕਾਂ ਦੇ ਵਿੱਚ ਜਾਓਗੇ ਤਾਂ ਆਪ ਮੁਹਾਰੇ ਲੋਕਾਂ ਦੇ ਮੂੰਹਾਂ ਦੇ ਵਿੱਚੋਂ ਇਹ ਸ਼ਬਦ ਨਿਕਲਦੇ ਨੇ। ਅੱਜ ਵੀ ਉਸ ਪਰਿਵਾਰ ਦਾ ਲੋਕਾਂ ਦੇ ਵਿੱਚ ਸਤਿਕਾਰ ਹੈ। ਸੰਧੂ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਦਰਿਆ ਹੈ ਲੰਬੇ ਸਮੇਂ ਤੋਂ ਘੱਗਰ ਦੇ ਨਾਲ ਜਿਹੜੇ ਲੋਕ ਨੇ ਉਹ ਪੀੜਤ ਹੋ ਰਹੇ ਨੇ, ਜਿਸ ਤਰ੍ਹਾਂ 29 ਤਰੀਕ ਨੂੰ ਹੜ੍ਹ ਆਉਂਦੇ ਨੇ, ਪਾਣੀ ਆਉਂਦਾ ਛੱਡਿਆ ਜਾਂਦਾ ਤੇ ਹੁਣ ਇੱਕ ਵਾਰ ਫਿਰ ਪਾਣੀ ਛੱਡਿਆ ਗਿਆ ਅੱਜ 1 ਸਤੰਬਰ ਨੂੰ। ਹਾਲਾਤ ਜਿਹੋ ਜਿਹੇ ਹੈ ਨੇ, ਕੀ ਲੱਗਦਾ ਕਿ ਹੁਣ ਸਥਿਤੀ ਕੀ ਹੈ?
ਮੈਂ ਦੇਖ ਰਿਹਾ ਕਿ ਜਿਵੇਂ ਦਰਿਆਵਾਂ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਤੇ ਕਈ ਦਿਨਾਂ ਤੋਂ ਨਿਰੰਤਰ ਬਾਰਿਸ਼ ਹੋ ਰਹੀ ਹੈ, ਤਾਂ ਪੰਜਾਬ ਤਬਾਹੀ ਵਾਲੇ ਪਾਸੇ ਜਾ ਰਿਹਾ। ਇੱਕ ਪਾਸੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਜਿਹਦੇ ਲਈ ਹਮੇਸ਼ਾ ਅਸੀਂ ਪੰਜਾਬ ਵਾਲੇ ਸੰਘਰਸ਼ ਕਰਦੇ ਰਹੇ ਹਾਂ ਕਿ ਜੋ ਡੈਮਾਂ ਦਾ ਕੰਟਰੋਲ ਹੈ ਪੰਜਾਬ ਦੇ ਕੋਲ ਹੋਵੇ, ਤੇ ਜੋ ਸਰਦਾਰ ਭਗਵੰਤ ਸਿੰਘ ਮਾਨ ਦੀ ਆਪ ਪਾਰਟੀ ਸਰਕਾਰ ਹੈ, ਇਹਨਾਂ ਨੇ ਕੇਂਦਰ ਨਾਲ ਸਾਜ਼ਿਸ਼ ਕਰਕੇ ਜੋ ਇਹਨਾਂ ਦਾ ਪ੍ਰਬੰਧ ਹੈ ਇਹ ਕੇਂਦਰ ਨੂੰ ਦੇ ਦਿੱਤਾ, ਤੇ ਉਹ ਪ੍ਰਬੰਧ ਦੇ ਕਰਕੇ ਅੱਜ ਪੰਜਾਬ ਡੁੱਬ ਰਿਹਾ। ਉਹ ਪਾਣੀ ਜਿਹੜਾ ਇਹਨਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਕਈ ਦਿਨਾਂ ਦੇ ਵਿੱਚ ਛੱਡਣਾ ਸੀ ਤਾਂ ਕਿ ਪੰਜਾਬ 'ਚ ਹੜ੍ਹ ਨਾ ਆਉਂਦੇ, ਇਹ ਕਈ ਕਈ ਦਿਨ ਲੱਖਾਂ ਕਿਊਸਿਕਸ ਪਾਣੀ ਜਿਹੜਾ ਹੈਗਾ ਉੱਥੇ ਡੈਮਾਂ 'ਚ ਜਮ੍ਹਾਂ ਕਰਤਾ ਤੇ ਹੁਣ ਇੱਕਦਮ ਉਹ ਪਾਣੀ ਛੱਡ ਰਿਹਾ।
ਜੀ
ਉਧਰੋਂ ਪੌਂਗ ਡੈਮ ਤੋਂ ਛੱਡਿਆ ਜਾ ਰਿਹਾ, ਇੱਧਰੋਂ ਜਿਹੜਾ ਭਾਖੜਾ ਦਾ ਪਾਣੀ ਛੱਡਿਆ ਜਾ ਰਿਹਾ ਤੇ ਸਾਰੇ ਪੰਜਾਬ ਨੂੰ ਡੁਬੋਤਾ।
ਜੀ
ਮੇਰਾ ਖਿਆਲ 10 ਜ਼ਿਲ੍ਹਿਆਂ ਤੋਂ ਉੱਤੇ ਤਾਂ ਸਾਰੇ ਜ਼ਿਲ੍ਹੇ ਪਾਣੀ 'ਚ ਡੁੱਬ ਚੁੱਕੇ ਹੈ। ਪਟਿਆਲਾ ਜ਼ਿਲ੍ਹਾ ਜਾਂ ਸੰਗਰੂਰ ਜ਼ਿਲ੍ਹਾ ਇਹ ਬਚੇ ਸੀ, ਇਹ ਵੀ ਕੱਲ੍ਹ ਤੋਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਜਿਹੜਾ ਹੈਗਾ ਘੱਗਰ, ਟਾਂਗੜੀ, ਮਾਰਕੰਡਾ ਜਿਹੜਾ ਵਹਿ ਰਿਹਾ।
ਜੀ
ਤੇ ਅੱਜ ਅਸੀਂ ਇੱਥੇ ਖੜ੍ਹੇ ਹਾਂ ਤੇ 2 ਦਿਨਾਂ ਤੋਂ ਬਾਰਿਸ਼ ਹੋ ਰਹੀ ਹੈ ਤੇ ਅਗਲੇ 2 ਦਿਨ ਵੀ ਬਾਰਿਸ਼ ਰੁਕਣ ਦਾ ਕੋਈ ਅਸਾਰ ਨਹੀਂ ਲੈ ਰਿਹਾ ਤੇ ਸਾਰੇ ਲੋਕ ਭੈਭੀਤ ਹੈ ਤੇ ਹਰੇਕ ਘੰਟੇ ਬਾਅਦ ਘੱਗਰ ਦਾ ਤੇ ਦੂਜੇ ਜੋ ਦਰਿਆਵਾਂ ਦਾ ਜੋ ਪੱਧਰ ਹੈ ਉਹ ਵੱਧਦਾ ਜਾ ਰਿਹਾ।
ਬਿਲਕੁਲ।
ਤੇ ਮੇਰਾ ਖਿਆਲ ਹੈ ਵੀ ਅੱਜ ਦੀ ਰਾਤ ਬਹੁਤ ਹੀ ਚਿੰਤਾ ਵਾਲੀ ਰਾਤ ਹੈ ਤੇ ਮੈਨੂੰ ਲੱਗਦਾ ਕਿ ਰਾਤੋਂ ਰਾਤ ਕਈ ਪਿੰਡਾਂ ਦੇ ਵਿੱਚ ਅੱਜ ਘਨੌਰ ਦੇ ਤੇ ਸਨੌਰ ਹਲਕੇ ਦੇ ਪਿੰਡਾਂ 'ਚ ਪਾਣੀ ਵੜ ਜਾਣਾ। ਇੱਕ ਪਾਸੇ ਚਮਾਰੂ ਦਾ ਬੰਨ੍ਹ ਹੈ ਤੇ ਇੱਕ ਪਾਸੇ ਦੂਸਰੇ ਪਾਸੇ ਜਿਹੜੇ ਅਲੱਗ-ਅਲੱਗ ਪਿੰਡਾਂ ਦੇ ਬੰਨ੍ਹ ਹੈ, ਉਹ ਇੰਨੇ ਜ਼ਿਆਦਾ ਕੱਚੇ ਹੈ ਕਿ ਜੋ ਜਿੰਨਾ ਪਾਣੀ ਆ ਰਿਹਾ ਉਹਦੀ ਮਾਰ ਇਹਨਾਂ ਨੇ ਸਹਾਰਨੀ ਹੈ। ਇੱਕ ਪਾਸੇ ਹਲਕੇ ਘਨੌਰ ਦਾ ਜੋ ਨੁਮਾਇੰਦੇ ਆ ਉਹ ਕਹਿੰਦੇ ਆ ਕਿ ਘੱਗਰ ਦੀ ਤੇ ਜਿਹੜੇ ਦੂਜੇ ਦਰਿਆ ਹੈ ਜਾਂ ਜਿਹੜੇ ਚੋਏ ਹੈ ਉਹਨਾਂ ਦੀ ਸਫਾਈ ਨਹੀਂ ਹੋਈ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਉਹ ਸਫਾਈ ਕਿਹਨੇ ਕਰਨੀ ਸੀ? ਸਰਕਾਰ ਕੋਲ ਫੰਡ ਹੈ ਪਰ ਉਹ ਸਫਾਈ ਕਿਉਂ ਨਹੀਂ ਕਰ ਰਹੇ? ਤੇ ਇਹਦੇ ਕਰਕੇ ਸਭ ਮੇਨ ਜਿਹੜੇ ਕਾਰਨ ਹੈ ਉਹਨਾਂ ਦੇ ਵਿੱਚ ਇੱਕ ਕਾਰਨ ਇਹ ਵੀ ਹੈ ਕਿ ਜੋ ਨਦੀ ਨਾਲੇ ਜਾਂ ਦਰਿਆ ਹੈ ਇਹਨਾਂ ਦੀ ਸਫਾਈ ਨਹੀਂ ਹੋਈ। ਇਹਨਾਂ 'ਚ ਜਿਹੜੀ ਸਿਲਟ ਜੰਮ ਜਾਂਦੀ ਹੈ, ਰੇਤਾ ਜੰਮ ਜਾਂਦਾ ਹੈ, ਉਹ ਸਮੇਂ-ਸਮੇਂ ਤੇ ਉਹਦੇ ਚੋਂ ਕੱਢਿਆ ਜਾਂਦਾ ਹੈ ਤਾਂ ਕਿ ਜੋ ਹੈ ਇਹਨਾਂ ਦੇ ਕਿਨਾਰੇ ਵੀ ਚੌੜੇ ਹੋਣ ਦਰਿਆਵਾਂ ਦੇ ਤੇ ਡੂੰਘਾਈ ਵੀ ਵੱਧ ਹੋ ਜਾਏ ਤਾਂ ਕਿ ਵੱਧ ਤੋਂ ਵੱਧ ਜਿਹੜਾ ਪਾਣੀ ਹੈਗਾ ਉਹ ਇਹਦੇ ਵਿੱਚ ਆ ਸਕੇ। ਪਰ ਸਰਕਾਰ ਸੁੱਤੀ ਪਈ ਰਹੀ ਹੈ, ਸਰਕਾਰ ਨੇ ਕੋਈ ਐਕਟ ਨਹੀਂ ਕੀਤਾ। ਸਿਰਫ ਬਿਆਨ ਦੇਣ ਤੋਂ ਬਿਨਾਂ, ਚੁਟਕਲੇ ਸੁਣਾਉਣ ਤੋਂ ਬਿਨਾਂ ਸਰਕਾਰ ਉਹਨਾਂ ਦਾ ਕੀ ਹੈ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਕਰ ਰਹੀ। ਉਹਨਾਂ ਦੇ ਅਫਸਰ ਸੁੱਤੇ ਪਏ ਹੈ। ਇੱਕ ਐਮਐਲਏ ਸੈਕਟਰੀ ਇਰੀਗੇਸ਼ਨ ਦੇ ਉੱਤੇ ਇਲਜ਼ਾਮ ਲਗਾ ਰਿਹਾ, ਪਰ ਮੈਂ ਕਹਿੰਦਾ ਕਿ ਇਲਜ਼ਾਮ ਲਗਾਉਣ ਦੇ ਨਾਲ ਕੋਈ ਕੰਮ ਨਹੀਂ ਸਰਨਾ। ਅੱਜ ਅਸੀਂ ਪੀੜਤ ਹਾਂ, ਅੱਜ ਸਾਡੇ ਖੇਤਾਂ 'ਚ, ਘਰਾਂ 'ਚ, ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ, ਸਾਡੀਆਂ ਸੜਕਾਂ ਟੁੱਟ ਚੁੱਕੀਆਂ, ਫਸਲਾਂ ਖਰਾਬ ਹੋ ਚੁੱਕੀਆਂ, ਘਰ ਸਾਡੇ ਵਹਿ ਚੁੱਕੇ ਹੈ। ਤੇ ਸਰਕਾਰ ਦੇ ਨੁਮਾਇੰਦੇ ਨੂੰ ਇਹ ਪੁੱਛਣਾ ਚਾਹੁੰਦਾ ਵੀ ਇੱਕ ਦੂਜੇ ਤੇ ਬਿਆਨ ਦੇਣ ਦੀ ਬਜਾਏ ਉਹਦਾ ਹੱਲ ਕੱਢੋ। ਹਜੇ ਵੀ ਪ੍ਰਸ਼ਾਸਨ ਹਰਕਤ ਦੇ ਵਿੱਚ ਨਹੀਂ ਆਇਆ ਹੈਗਾ। ਮੈਂ ਪ੍ਰਸ਼ਾਸਨ ਨੂੰ ਵੀ ਕਹਿੰਦਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਕਹਿੰਦਾ, ਪੰਜਾਬ ਸਰਕਾਰ ਨੂੰ ਵੀ ਕਹਿੰਦਾ, ਹਜੇ ਵੀ ਜਾਗੋ ਤੇ ਜੋ ਹੜ੍ਹ ਨੂੰ ਰੋਕਣ ਦੇ ਪ੍ਰਬੰਧ ਕਰੀਏ। ਜੋ ਇੱਥੇ ਇੰਨਾ ਵੱਡਾ ਮਿਕਦਾਰ ਦੇ ਵਿੱਚ ਪਾਣੀ ਆ ਰਿਹਾ ਹੈ ਤੇ ਉਹਦੇ 'ਚ
ਕਿਉਂਕਿ ਪਿੱਛੇ ਤੋਂ ਵੀ ਸੰਭਵ ਹੋਰ ਪਾਣੀ ਛੱਡਿਆ ਜਾ ਰਿਹਾ। ਹੁਣ ਜੇਕਰ ਦੇਖਿਆ ਜਾਵੇ ਤਾਂ ਹਾਲਾਤ ਜਿਹੋ ਜਿਹੇ ਨੇ, ਜਿਸ ਤਰ੍ਹਾਂ ਆਪਾਂ ਤੁਸੀਂ ਗੱਲ ਕੀਤੀ ਹੈ ਚਮਾਰੂ ਦੇ ਬੰਨਾਂ ਦੀ ਗੱਲ ਕੀਤੀ ਹੈ, ਕਾਮੀਪੁਰ ਦੇ ਪਹਿਲਾਂ ਹੀ ਪਾੜ ਪਏ ਹੋਏ ਜਦੋਂ 29 ਤਰੀਕ ਪਾਣੀ ਆਇਆ ਸੀ, ਤੇ ਹੋਰ ਵੀ ਕੱਚੇ ਬੰਨ ਨੇ ਜਿਹਦੇ ਕਰਕੇ। ਪਰ ਹੁਣ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ, ਹੁਣ ਤਾਂ ਚਲੋ ਸਮਾਂ ਲੰਘ ਜਾਏਗਾ, ਜਿਹੜਾ ਨੁਕਸਾਨ ਹੋਣਾ ਸੀ ਜਾਂ ਹੋਵੇਗਾ ਤਾਂ ਹੋਣਾ ਹੀ ਹੈ। ਭਵਿੱਖ ਦੇ ਵਾਸਤੇ ਲੀਡਰਸ਼ਿਪ ਨੂੰ ਜਾਂ ਫਿਰ ਲੀਡਰਾਂ ਨੂੰ ਕੀ ਇੱਕ ਮੰਚ ਦੇ ਉੱਤੇ ਬੈਠਣਾ ਚਾਹੀਦਾ ਇਸ ਨੂੰ ਲੈ ਕੇ, ਜਾਂ ਫਿਰ ਇਸੇ ਤਰ੍ਹਾਂ ਜਿਸ ਤਰ੍ਹਾਂ ਸਿਆਸਤ ਕੀਤੀ ਜਾ ਰਹੀ ਆ, ਜਿਸ ਤਰ੍ਹਾਂ ਘਨੌਰ ਦੀ ਗੱਲ ਕਰ ਲਈ, ਪਹਿਲਾਂ ਜਿਹੜੇ ਇੱਥੋਂ ਵਿਧਾਇਕ ਸੀ ਕਾਂਗਰਸ ਦੇ ਸੀ, ਹੁਣ ਦੂਜੇ ਨੇ, ਪਰ ਜਿਹੜੇ ਸੱਤਾ ਦੇ ਵਿੱਚ ਹੁੰਦੇ ਜਿਹੜੇ ਜਦੋਂ ਹਾਰ ਜਾਂਦੇ ਆ ਤਾਂ ਉਦੋਂ ਕਹਿੰਦੇ ਵੀ ਇਹ ਪ੍ਰਬੰਧ ਨਹੀਂ ਕੀਤਾ। ਕਿਤੇ ਨਾ ਕਿਤੇ ਜੇਕਰ ਗੰਭੀਰਤਾ ਦੇ ਨਾਲ ਇਸ ਮਸਲੇ ਨੂੰ ਪਹਿਲਾਂ ਮਤਲਬ ਦੇਖਿਆ ਜਾਂਦਾ ਤਾਂ ਸੰਵੇਦਨਸ਼ੀਲ ਮੁੱਦਾ ਹੈ, ਹੱਲ ਕੀਤਾ ਜਾ ਸਕਦਾ, ਤਾਂ ਜਾ ਕੇ ਕਿਤੇ ਨਾ ਕਿਤੇ ਕੋਈ ਹੱਲ ਹੋ ਸਕਦਾ। ਤੁਸੀਂ ਕਿਵੇਂ ਦੇਖਦੇ ਹੋ, ਤੁਸੀਂ ਕੀ ਸਲਾਹ ਦੇਣਾ ਚਾਹੋਗੇ ਜਿਹੜੀ ਘਨੌਰ ਦੀ ਸਿਆਸਤ ਇਸ ਕਰਕੇ?
ਮੈਂ ਇਕੱਲਾ ਘਨੌਰ ਦਾ ਨਹੀਂ, ਸਾਰੇ ਪੰਜਾਬ ਬਾਰੇ ਕਹਿਣਾ ਚਾਹੁੰਦਾ ਕਿ ਗਵਰਨਮੈਂਟ ਨੂੰ ਸੀਰੀਅਸ ਹੋ ਕੇ ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈ। ਉਹ 'ਚ ਸਭ ਤੋਂ ਵੱਡਾ ਮੇਨ ਮੁੱਦਾ ਜੋ ਹੈਗਾ ਸਾਡੇ ਜੋ ਹੈੱਡ ਵਰਕਸ ਹੈ, ਉਹ ਉਹਨਾਂ ਦਾ ਪ੍ਰਬੰਧ ਜਿਹੜਾ ਪੰਜਾਬ ਦੇ ਕੋਲ ਹੋਣਾ ਚਾਹੀਦਾ ਹੈ, ਉਹਨਾਂ ਦੀ ਸਿਕਿਉਰਿਟੀ ਪੰਜਾਬ ਕੋਲ ਹੋਣਾ ਚਾਹੀਦੀ ਹੈ, ਤਾਂ ਕਿ ਪੰਜਾਬ ਪੀੜਤ ਅਲੱਗ ਹੈ ਇਲਾਕਾ ਹੈ, ਜਦੋਂ ਉੱਥੇ ਪਾਣੀ ਵੱਧ ਆਉਂਦਾ ਤਾਂ ਪੰਜਾਬ ਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਹੈਗਾ ਇਹ ਪਾਣੀ ਸਾਡੇ ਖੇਤਾਂ 'ਚ ਜਾਣਾ, ਸਾਡੇ ਘਰਾਂ 'ਚ ਜਾਣਾ, ਤਾਂ ਕਿ ਉਹ ਦੇਖ ਕੇ ਉਹ ਪਾਣੀ ਛੱਡਣ। ਤੇ ਦੂਸਰੀ ਜਿਹੜੀ ਗੱਲ ਹੈ ਕਿ ਜੋ ਦਰਿਆ ਹੈ, ਨਦੀਆਂ ਨਾਲੇ ਹੈ, ਉਹਨਾਂ ਦੀ ਪ੍ਰੋਪਰ ਜਿਹੜੀ ਖੁਦਾਈ ਹੋਣੀ ਚਾਹੀਦੀ ਹੈ, ਸਫਾਈ ਹੋਣੀ ਚਾਹੀਦੀ ਹੈ, ਉਹ ਚੌੜੇ ਹੋਣੇ ਚਾਹੀਦੇ ਬੰਨੇ, ਤੇ ਨਾਲੇ ਜਿੱਥੇ ਜਿੱਥੇ ਪਾਣੀ ਮਾਰ ਕਰਦਾ ਉੱਥੇ ਸਾਨੂੰ ਕੋਈ ਨਾ ਕੋਈ ਹੜ੍ਹਾਂ ਨੂੰ ਰੋਕਣ ਦੇ ਪ੍ਰਬੰਧ ਕਰਨੇ ਚਾਹੀਦੇ ਆ, ਥੱਲੇ ਰੱਖਣੇ ਚਾਹੀਦੇ ਆ, ਭਰ ਕੇ ਮਿੱਟੀ ਦੇ ਥੱਲੇ ਭਰ ਕੇ ਰੱਖਣੇ ਚਾਹੀਦੇ ਆ, ਫੌਜ ਨੂੰ ਅਲਰਟ ਕਰਨਾ ਚਾਹੀਦਾ। ਮੇਰਾ ਖਿਆਲ ਹਜੇ ਤੱਕ ਕੋਈ ਫੌਜ ਨਹੀਂ ਆਈ ਇੱਥੇ, ਹਜੇ ਤੱਕ ਕੋਈ ਕਿਸ਼ਤੀਆਂ ਨਹੀਂ ਇੱਥੇ ਪਹੁੰਚੀਆਂ, ਕੋਈ ਸ਼ੈਲਟਰ ਨਹੀਂ ਬਣੇ। ਮੇਰਾ ਖਿਆਲ ਕਈ ਪਿੰਡ ਸਾਨੂੰ ਇਵੈਕੂਏਟ ਕਰਨੇ ਪੈਣੇ ਹੁਣ, ਉਹਨਾਂ ਨੂੰ ਇਵੈਕੂਏਟ ਕਰਨ ਦਾ ਕੋਈ ਪ੍ਰਬੰਧ ਨਹੀਂ ਹੈ, ਉਹਨਾਂ ਨੂੰ ਕਿਤੇ ਕਿੱਥੇ ਰੱਖਣਾ, ਉਹਨਾਂ ਦੇ ਲਈ ਕੋਈ ਰਾਸ਼ਨ ਚਾਹੀਦਾ, ਪਸ਼ੂਆਂ ਲਈ ਕੋਈ ਰਾਸ਼ਨ ਚਾਹੀਦਾ, ਕਿਸੇ ਚੀਜ਼ ਦਾ ਹਜੇ ਤੱਕ ਪ੍ਰਬੰਧ ਨਹੀਂ ਹੋਇਆ। ਤੇ ਇਸ ਕਰਕੇ ਮੈਂ ਹੁਣ ਵੀ ਕਹਿੰਦਾ ਕਿ ਐਡਮਿਨਿਸਟ੍ਰੇਸ਼ਨ ਨੂੰ ਮਤਲਬ ਸੀਰੀਅਸਲੀ ਸੋਚਣਾ ਚਾਹੀਦਾ, ਇੱਥੇ ਸਾਰੀਆਂ ਡਿਊਟੀਆਂ ਲੱਗਣੀਆਂ ਚਾਹੀਦੀਆਂ, ਸਾਰਾ ਜੋ ਪ੍ਰਬੰਧ ਹੈ ਉਹ ਕਰਨਾ ਚਾਹੀਦਾ। ਤੇ ਮੈਂ ਸਾਰੇ ਘਨੌਰ ਵਾਸੀਆਂ ਨੂੰ, ਸਨੌਰ ਵਾਸੀਆਂ ਨੂੰ ਇਹੀ ਉਹਦਾ ਨਾਂ ਕੀ ਹੈ ਬੇਨਤੀ ਕਰਦਾ ਕਿ ਅਸੀਂ ਤੁਹਾਡੇ ਨਾਲ ਹਾਂ, ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਹੈ, ਸਾਡੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਤੇ ਸਾਰੀ ਦੂਜੀ ਲੀਡਰਸ਼ਿਪ, ਉਹਨਾਂ ਨੇ ਖਾਸ ਤੌਰ ਤੇ ਸਾਨੂੰ ਇੱਥੇ ਭੇਜਿਆ ਕਿ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਓ ਕਿ ਇਸ ਦੁੱਖ ਦੀ ਘੜੀ 'ਚ ਅਸੀਂ ਤੁਹਾਡੇ ਨਾਲ ਹਾਂ, ਤੁਹਾਡੇ ਨਾਲ ਖੜਾਂਗੇ ਤੇ ਜੋ ਵੀ ਹੜ੍ਹਾਂ ਦੇ ਬਾਰੇ ਜੋ ਨੁਕਸਾਨ ਹੁੰਦਾ ਉਹਨੂੰ ਪੱਕੇ ਤਰ੍ਹਾਂ ਦੇ ਉੱਤੇ ਰੋਕਣ ਵਾਸਤੇ ਉਹਦੇ ਯੋਗ ਅਸੀਂ ਪ੍ਰਬੰਧ ਕਰਾਂਗੇ।
ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ ਤਜਿੰਦਰਪਾਲ ਸਿੰਘ ਸੰਧੂ, ਜਿਨ੍ਹਾਂ ਦੇ ਵੱਲੋਂ ਜਿਸ ਤਰ੍ਹਾਂ ਆਪਣੇ ਵਿਚਾਰ ਰੱਖੇ ਗਏ ਨੇ ਕਿ ਹੁਣ ਅੱਜ ਦੀ ਰਾਤ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਘਨੌਰ ਹਲਕੇ ਦੇ ਲੋਕਾਂ ਨੂੰ ਕਿ ਤੁਸੀਂ ਸੁਚੇਤ ਰਹੋ, ਅੱਜ ਘਨੌਰ ਹਲਕੇ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਕਿਤੇ ਨਾ ਕਿਤੇ ਕਈ ਪਿੰਡ ਪ੍ਰਭਾਵਿਤ ਹੋ ਸਕਦੇ ਨੇ, ਜਿਸ ਤਰ੍ਹਾਂ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਅਲਰਟ ਕਰ ਦਿੱਤਾ ਗਿਆ ਹੈ। ਸੋ ਜੇਕਰ ਤੁਸੀਂ ਵੀ ਇਹ ਵੀਡੀਓ ਵੇਖ ਰਹੇ ਹੋ ਤਾਂ ਤੁਸੀਂ ਵੀ ਸੁਚੇਤ ਰਹੋ ਕਿ ਜਿਸ ਤਰ੍ਹਾਂ ਦੇ ਹਾਲਾਤ ਨੇ ਤਾਂ ਉਸ ਦੇ ਕਰਕੇ ਘੱਗਰ ਦਰਿਆ ਦੇ ਨਜ਼ਦੀਕ ਨਾ ਜਾਓ, ਤਾਂ ਕਿ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਤੁਸੀਂ ਕਿਸ ਇਲਾਕੇ ਤੋਂ ਜੁੜੇ ਹੋਏ? ਤੁਸੀਂ ਆਪਣੇ ਇਸ ਵੀਡੀਓ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੇ ਵਿਚਾਰ ਤੇ ਸੁਝਾਅ ਤੇ ਆਪਣਾ ਐਡਰੈਸ ਜ਼ਰੂਰ ਦੱਸੋ। ਧੰਨਵਾਦ।